ਸਤਿ ਸ਼੍ਰੀ ਅਕਾਲ ਜੀ, ਖਾਸ ਵੀਡੀਓ ਦੇਖ ਰਹੇ ਹਾਂ। ਜਿਵੇਂ ਕਿ ਤਸਵੀਰਾਂ ਵਿੱਚ ਅਸੀਂ ਸ਼੍ਰੀ ਹਰਗੋਬਿੰਦਪੁਰ ਇਤਿਹਾਸਕ ਨਗਰ ਦਾ ਹਸਪਤਾਲ, ਜੋ ਕਿ ਬੀਤੇ ਸਮੇਂ 25 ਬੈੱਡ ਦਾ ਹੁੰਦਾ ਸੀ। ਦੱਸਿਆ ਜਾਂਦਾ ਕਿ 5 ਕਿੱਲੇ ਤੋਂ ਵੱਧ ਜ਼ਮੀਨ ਹੈ ਇਸ ਹਸਪਤਾਲ ਦੇ ਨਾਮ ਤੇ, ਪਰ ਅੱਜ ਜੋ ਕਿ ਇੰਨਾ ਤਰਸਯੋਗ ਹਾਲਤ ਵਿੱਚ ਹੈਗਾ ਕਿ ਬੀਤੇ ਸਮੇਂ ਦੀਆਂ ਸਰਕਾਰਾਂ ਦੇ ਐਮਐਲਏ ਸਾਹਿਬ, ਚਾਹੇ ਬਲਬੀਰ ਸਿੰਘ ਬਾਠ ਹੋਣ ਜਾਂ ਫਿਰ ਉਸ ਤੋਂ ਪਹਿਲਾਂ ਬਲਵਿੰਦਰ ਸਿੰਘ ਲਾਡੀ ਹੋਣ, ਉਸ ਤੋਂ ਬਾਅਦ ਜੋ ਹੁਣ ਵੀ ਫਿਰ ਦੇਸ ਰਾਜ ਤੁੱਗਾ ਆਏ ਤੇ ਹੁਣ ਇਸ ਟਾਈਮ ਮੌਜੂਦਾ ਜੋ ਅਮਰਪਾਲ ਸਿੰਘ ਹੈਗੇ ਨੇ ਆਪ ਪਾਰਟੀ ਦੇ, ਕਿਸੇ ਨੇ ਵੀ ਇਸ ਹਸਪੀਟਲ ਵੱਲ ਧਿਆਨ ਨਹੀਂ ਦਿੱਤਾ। ਇਸ ਸ਼ਹਿਰ ਦੇ ਵਿਕਾਸ ਦੇ ਦਾਅਵੇ ਤਾਂ ਚਮਚੇ ਜਿਹੜੇ ਆ ਕਿ ਲੀਡਰਾਂ ਦੇ ਬਹੁਤ ਕਰਦੇ ਨੇ, ਪਰ ਅੱਜ ਤੱਕ ਕੋਈ ਵੀ ਸਰਕਾਰੀ ਅਦਾਰਾ ਜਿਹੜਾ ਕਿ ਇਸ ਵੱਲ ਧਿਆਨ ਦੇਣ ਵਾਸਤੇ ਕੋਈ ਨਹੀਂ ਆਇਆ। ਅਗਰ ਦੇਖਿਆ ਜਾਵੇ ਤੇ ਇਸ ਟਾਈਮ ਇੰਨੇ ਤਰਸਯੋਗ ਹਾਲਾਤ ਨੇ। ਇੱਕ ਵਿਧਾਨ ਸਭਾ ਹਲਕਾ 008 ਕੋਡ ਹੈ ਸ਼੍ਰੀ ਹਰਗੋਬਿੰਦਪੁਰ ਦਾ, ਮਿਊਨਸੀਪਲ ਕਾਰਪੋਰੇਸ਼ਨ ਸ਼੍ਰੀ ਹਰਗੋਬਿੰਦਪੁਰ ਤੇ ਇਸ ਦੇ ਨਾਲ ਲੱਗਦੇ ਜਿਹੜੇ ਕਿ ਹੋਰ ਵੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਔਰ ਇਸ ਦੇ ਨਾਲ ਐਮਐਲਏ ਜੋ ਕਿ ਅਮਰਪਾਲ ਸਿੰਘ ਇਸ ਟਾਈਮ ਆਪ ਪਾਰਟੀ ਤੋਂ ਨੇ, ਉਹਨਾਂ ਅੱਗੇ ਵੀ ਅਪੀਲ ਕੀਤੀ ਜਾਂਦੀ ਕਿ ਇਸ ਹਸਪਤਾਲ ਨੂੰ ਫਿਰ ਮੁੜ 25 ਬੈੱਡ ਦਾ ਜਿਹੜਾ ਕਿ ਬਣਾਇਆ ਜਾਵੇ, ਸੁਰਜੀਤ ਕੀਤੇ ਜਾਣ, ਤਾਂ ਜੋ ਇੱਥੇ ਇਲਾਕੇ ਦੇ ਜਿਹੜੇ ਲੋਕ ਆ ਜਾਂ ਬਟਾਲਾ, ਅੰਮ੍ਰਿਤਸਰ, ਟਾਂਡਾ ਜਾਂ ਹੋਰ ਸ਼ਹਿਰਾਂ 'ਚ ਉਹ ਧੱਕੇ ਖਾਂਦੇ ਨੇ ਔਰ ਜਿਹੜੀਆਂ ਸਮੇਂ ਸਿਰ ਸਹੂਲਤਾਂ ਨਹੀਂ ਮਿਲਦੀਆਂ, ਉਹ ਮਿਲ ਸਕਣ। ਧੰਨਵਾਦ ਜੀ।